ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਪੰਜ ਵੜਾ ਦਿਖਾਵਾਂਗੇ, ਇੱਕ ਤਾਜੀ ਸੂਈ ਵੀ ਤੇ ਚਾਰ ਹੈਗਾ ਗੱਬਣਾ। ਸੋ ਇਹਨਾਂ ਬਾਰੇ ਡਿਟੇਲ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਸੁਖਜਿੰਦਰ ਸਿੰਘ ਜੀ, ਪਿੰਡ deepgarh, ਜ਼ਿਲ੍ਹਾ BARNALA।
ਮੋਬਾਈਲ ਨੰਬਰ ਜੀ ਆਪਣਾ।
ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ।
ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ। ਆਪਣੇ ਕੋਲ ਪੰਜ ਵਹਿੜਾਂ ਸੇਲ ਆ, ਚਾਰ ਗੱਭਣਾਂ ਤੇ ਇੱਕ ਤਾਜੀ ਸੂਈ ਵੀ।
ਇੱਕ ਤਾਜੀ ਸੂਈ।
ਪਹਿਲਾ ਨੰਬਰ ਜਿਹੜੀ ਤਾਜੀ ਸੂਈ ਦੇਖਦੇ ਪਏ ਆ, ਕੈ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਵੀਰੇ ਅੱਜ ਚੌਥਾ ਤੇ ਪੰਜਵਾਂ ਦਿਨ ਹੈ ਤੇ ਦੁੱਧ ਇਹਦੇ ਥੱਲੇ ਪੰਦਰਾਂ ਲੀਟਰ ਨੈਟ ਤਿਆਰ ਹੈ।
ਠੀਕ ਹੈ। ਸਾਢੇ ਸੱਤ ਲੀਟਰ ਇੱਕ ਟਾਈਮ ਦੇ ਮਿਣ ਕੇ ਦੇਵਾਂਗੇ।
ਡੰਗ ਬਿਲਕੁਲ ਬਾਈ।
ਤੇ ਬੱਚਾ ਕੀ ਆ?
ਬੱਚਾ ਬੱਚਾ ਬਾਈ ਮਗਰ।
ਠੀਕ ਹੈ, ਨਾੜੂਆ ਨਾਲ ਹਨਾ।
ਹਾਂ ਬਾਈ, ਨਾਲ ਦਾ ਨਾਲ ਆ।
ਠੀਕ ਹੈ। ਤੇ ਜੇਰ ਜੱਪਾ ਡਨ?
ਓਕੇ ਬਾਈ, ਗਾਰੰਟੀ ਹੈ ਬਾਈ।
ਠੀਕ ਹੈ। ਸੂਆ ਕਿਹੜਾ ਸੂਈ ਵੀ ਆ?
ਸੂਆ ਦੂਜਾ ਬਾਈ।
ਦੂਜਾ ਸੂਆ। ਅੰਦਾਜ਼ਾ ਇਹ ਲਾਈਏ ਵੀ ਮੈਲਾ ਵਗੈਰਾ ਮਾਰ ਗਈ, ਕਿੰਨਾ ਦੁੱਧ ਮੰਨ ਕੇ ਪੈਸੇ ਲਾਵੇ?
ਵੀਰੇ ਆਪਾਂ ਤਾਂ ਕਹਿੰਦੇ ਵੀ ਭਾਵੇਂ ਪੰਦਰਾਂ ਸੋਲਾਂ ਮੰਨ ਲਏ, ਪਰ ਵੀਹ ਕਿਲੋ ਦੁੱਧ ਦੇ ਦੂ ਬੈਣ
ਜੱਟ ਸੌਦਾ ਲਾ ਕੇ ਚੱਲੀਏ, ਸਾਹਮਣੇ ਵਾਲਾ ਹੋਇਆ ਵੀ ਅਠਾਰਾਂ ਲੀਟਰ ਦੁੱਧ ਦੇ ਦੂਗੀ।
ਬਾਈ, ਭਾਵੇਂ ਪੰਦਰਾਂ ਮੰਨ ਕੇ ਲੈ ਲਈ। ਹਾਂ ਤਿਆਰ ਆ ਬਾਈ, ਬਿਲ- ਬਿਲਕੁਲ ਰੈਡੀ।
ਠੀਕ ਹੈ, ਪਰ ਆਪਣੇ ਘਰੇ ਪੰਦਰਾਂ ਦਾ ਹਾਜ਼ਰ ਹੈਗਾ। ਤੇ ਮੁੱਲ ਇਹਦਾ ਕੀ ਹੋਊ?
ਮੁੱਲ ਜਾਇਜ਼ ਹੋਊ ਬਾਈ, ਕਰਾਂਗੇ ਫੋਨ।
ਜਮਾ ਜੈਸ ਔਰ ਨੋ ਵਾਲੇ ਹੋਊ।
ਮੈਂ ਕਿਹਾ ਜੱਸ ਨੂੰ ਵਾਲੀ ਕਰ
ਚਵਾਈ ਚੂਈ ਇੱਕ ਨੰਬਰ ਆ।
ਵੀਰੇ, ਬਹਿ ਕੇ ਦਿਖਾਵਾਂਗੇ ਥੱਲੇ ਆਪਾਂ।
ਠੀਕ ਹੈ, ਧੋਰੀ ਭਰਾ ਬਾਹਰ ਨੂੰ ਇਹਨੂੰ। ਸੋ ਵੀਰੋ ਧਾਰਾ ਦੇਖ ਸਕਦੇ ਇਹਦੀਆਂ। ਸੋ ਦੇਖੋ ਚਵਾਈ ਵਗੈਰਾ, ਧਾਰਾ ਬਿਲਕੁਲ ਓਕੇ ਆ, ਲਾਠੀ ਚਾਰਜਰ ਵਰਗੀਆਂ ਧਾਰਾਂ ਇਹਦੀਆਂ। ਤੇ ਮਗਰ ਥਣਾ ਦੀ ਭਰਾ ਮਾਰਦੀ ਜਮਾ। ਸੋ ਬੈਠ ਦੇਖੋ, ਉੱਤਰ ਨੂੰ ਇੱਕ ਮਿੰਟ ਹੀ ਲਾਉਂਦੀ ਹੈ ਜਮਾ। ਸੋ ਸ਼ਾਮ ਦਾ ਟਾਈਮ ਹੈ, ਇਸ ਵਕਤ ਚਵਾਈ ਇਹਦੀ ਹੋਣੀ ਹੈ ਜਮਾ। ਬੱਚਾ ਮੂਹਰੇ ਬੰਨਿਆ, ਪਸਮਾ ਦਾ ਬੈੜ ਪੂਰੀ। ਬਸ ਠੀਕ ਆ। ਤੇ ਦੁੱਧ ਵੀ ਚਿੱਟਾ ਵੀਰੇ ਜਮਾ ਹਨਾ।
ਮੈਂ ਕਿਹਾ ਬਾਈ ਆਹ ਦੇ, ਇੱਕ ਤਾਂ ਐ ਹੁੰਦਾ ਬਈ ਕੋਈ
ਠੀਕ ਹੈ।
ਕਹਿ ਨਹੀਂ ਸਕਦਾ ਕੋਈ ਇਹ ਗੱਲ।
ਸੋ ਮੈਂ ਕਹਿੰਦਾ ਨਿਆਣਾ ਪਾਉਣ ਦੀ ਜ਼ਰੂਰਤ ਹੀ ਨਹੀਂ ਪੈਂਦੀ।
ਮੈਂ ਕਿਹਾ ਕਾਸੇ ਦੀ ਲੋੜ ਨਹੀਂ ਵੀਰੇ।
ਠੀਕ ਹੈ। ਸੋ ਥਣ ਦੇਖੋ ਚਾਰੇ ਨਿਖਣਵੇਂ ਤੇ ਹਵਾਨੇ ਤੇ ਨਾੜਾ ਵਗੈਰਾ ਦੇਖੋ। ਭਾ ਵੀਰ ਕਹਿੰਦਾ ਬਿਲਕੁਲ ਵਾਜਬ ਹੋਊ ਤੇ ਦੁੱਧ ਦੇ ਨਦੀ ਬਹਾਉਂਦੀ ਆ। ਤੇ ਧੋਰ ਦੀ ਭਰਾ ਬਾਹਰ ਨੂੰ ਗੇੜਾ ਕਢਾ ਦੇ ਇਹਦਾ। ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ। ਦੂਸਰਾ ਸੂਆ ਬੈੜ, ਤਾਜੀ ਸੂਈ ਵੀ ਆ, ਚੌਥਾ ਕੁ ਦਿਨ ਹੋ ਗਿਆ ਸੂਈ ਨੂੰ। ਜੇਰ ਜੱਪਾ ਡਾਨਾ, ਬੱਚਾ ਮੇਲ ਕਾਫ ਆ। ਤੇ ਮੂੰਹ ਮੱਥਾ ਦੇਖੋ, ਕ੍ਰਾਸ ਬਣ ਚ ਬੈੜ ਆ। ਤੇ ਥਣਾਂ ਦੀ ਬਿੱਥੀ ਦੇਖੋ, ਸਾਫ ਸੁਥਰੀ, ਵਾਜਬ ਸਾਈਜ਼। ਤੇ ਵੀਰੇ ਦੂਜਾ ਨੰਬਰ ਜਿਹੜੀ ਆਪਾਂ ਜਰਸੀ ਦੀ ਬੱਚੀ ਦੇਖਦੇ ਪਏ ਆ,
ਇਹ ਵੀ ਵੀਰੇ ਦੂਜੇ ਸੂਏ ਸੂੰਦੀ ਹੈ।
ਕਿਆ ਇੱਕ ਦਿਨ ਕੱਢਦੀ ਆ ਜੇ?
ਦਿਨ ਲੈ ਜੂ ਵੀਰੇ ਹਜੇ ਪੰਜ ਸੱਤ।
ਮੰਨ ਕੇ ਚੱਲੀਏ ਹਫ਼ਤੇ ਤੋਂ ਬਾਹਰ ਵੀ ਲੈ ਸਕਦੇ ਇੱਕ ਅੱਧਾ ਦਿਨ ਹਨਾ।
ਬਾਹਾਂ ਬਈ
ਤੇ ਚੀਪਾ ਚੂਪਾ ਓਕੇ ਆ ਜਮਾ, ਤੇ ਠੰਡੀ ਸੀਲ ਵਾਧੂ ਆ ਹਨਾ।
ਬਹੁਤ ਚੰਗਾ ਵੀਰੇ। ਮੈਂ ਕਿਹਾ ਲੈ
ਕਿੰਨਾ ਕੁ ਦੁੱਧ ਮੰਨ ਕੇ ਚੱਲੇ ਬੰਦਾ ਇਹਦਾ?
ਵੀ ਆਪਾਂ ਇਹ ਕਹਿੰਦੇ ਵੀ ਚੌਦਾਂ ਪੰਦਰਾਂ ਮੰਨ ਕੇ ਲੈ ਲੈ, ਕੋਈ ਵੀਹ ਨਹੀਂ ਕਹਿਣਾ, ਕੋਈ ਪੱਚੀ ਨਹੀਂ ਕਹਿਣਾ।
ਵੀ ਚੌਦਾਂ ਕਿਲੋ ਦੁੱਧ ਆ ਤੇ ਮੰਨ ਕੇ ਚੱਲ।
ਕੁਲਵੀਰ ਨੇ ਬਾਈ ਤੇਰਾਂ ਚੌਦਾਂ ਕਿਲੋ ਦਿੱਤਾ ਆਪਾਂ ਨੂੰ, ਮਾਲਕਾਂ ਨੇ ਦੱਸਿਆ।
ਠੀਕ ਹੈ।
ਆਪਾਂ ਹੁਣ ਵੀ ਉਹਨੇ ਕਹਿੰਦੇ ਵੀ ਤੇਰਾਂ ਚੌਦਾਂ ਮੰਨ ਕੇ ਲਵੇ।
ਤੇ ਬਾਕੀ ਆਪਾਂ ਨੂੰ ਪਤਾ ਵੀ ਇਹਦਾ ਦੁੱਧ ਵੀ ਫੈਟ ਵਾਲਾ ਹੁੰਦਾ ਹਨਾ।
ਬਿਲਕੁਲ
ਤੇ ਮੱਝ ਦਾ ਮੁਕਾਬਲਾ ਕਰੂ ਜਮਾ, ਤੇ ਹੋਊ ਅੱਧੀ ਤੋਂ ਅੰਦਰ ਹੀ।
ਬਿਲਕੁਲ।
ਹਾਂ, ਭਾਅ ਬਹੁਤ ਜਾਇਜ਼ ਜਮਾ।
ਠੀਕ ਆ, ਤੋਰੀ ਫਿਰ ਬਾਹਰ ਨੂੰ।
ਬਸ
ਸੋ ਵੀਰੋ ਪੰਜਾਹ ਤੋਂ ਅੰਦਰ ਹੀ ਆ, ਕੋਈ ਬਾਹਰ ਨਹੀਂ ਹੈਗੀ ਇਹ। ਤੇ ਦੁੱਧ ਤੇਰਾਂ ਚੌਦਾਂ ਤੇਰਾਂ ਚੌਦਾਂ, ਇਹ ਨਹੀਂ ਗੱਲ ਵੀ ਜਾਂ ਛੋਲੇ ਬਾਈ ਚਲੋ ਵੀਹ ਦਿੰਦੀ ਨਹੀਂ ਇਹ। ਤੇ ਚੰਗੀ ਸੂਪੀ ਜੇ ਰੋਕ ਕੇ ਪੈ ਗਈ ਤੇ ਬਾਰਾਂ ਤੇਰਾਂ ਤੋਂ ਮਰਦੀ ਵੀ ਨਹੀਂ ਇਹ। ਕੱਦ ਕਾਠ ਚੰਗਾ, ਮੂੰਹ ਮੱਥਾ ਸਾਫ ਸੁਥਰਾ, ਝੋਲੀ ਝਾਲੀ ਚੰਗੀ ਆ, ਠੰਡੀ ਸੀਲ ਵਾਧੂ ਆ। ਸਿਆਲ ਦਾ ਮਹੀਨਾ ਮੰਨ ਕੇ ਚੱਲੀਏ ਵੀ ਝੋਨੇ ਵੱਢਣ ਦੇ ਨਜ਼ਾਰੇ ਲਿਆ ਦਿੰਦੇ ਨੇ ਜਮਾਂ। ਤੇ ਕੋਈ ਬਾਹਲਾ ਵੱਡਾ ਢੀਚਕ ਪਾਣੀ, ਸਾਈਜ਼ ਵਗੈਰਾ ਵੀ ਚੰਗਾ, ਕੋਈ ਛੋਟੀ ਨਹੀਂ ਕੋਈ ਵੱਡੀ ਨਹੀਂ, ਮੀਡੀਅਮ ਸਾਈਜ਼ ਆ ਜਮਾਂ। ਤੇ ਜਿੰਦ ਜਾਨ ਦੇ ਵਿੱਚ ਆ, ਪਲੀ ਪੁਲੀ ਬਹੁਤ ਆ, ਹਲੇ ਕੱਚੀ ਆ, ਹਫਤਾ ਲੈਂਦੀ ਪਈ ਆ। ਹਫਤੇ ਨੂੰ ਹੋਰ ਵੀ ਚੰਗਾ ਹਵਾਨਾ ਬਣਨਾ ਇਹਨੇ। ਕੱਚੀ ਵੀਰ ਦੀ ਲੈਤੀ ਆ, ਵੀਰ ਕਹਿੰਦਾ ਹੋ ਗਿਆ ਆਈ ਨੂੰ ਹੋ ਗਏ ਸੱਤ ਅੱਠ ਦਿਨ। ਤੇ ਟਰਾਈਜੈਸ਼ਨ ਵਗੈਰਾ ਖਾਂਦੀ ਫੁੱਲ ਆ ਤੇ ਚਾਰੂ ਪੂਰੀ ਫੁੱਲ ਆ।
ਚਾਰੂ ਫਾਟੂ ਹੋਵੇ, ਕੁਛ ਮਰਜ਼ੀ ਪਾ ਦੀ ਵੀਰੇ।
ਤੇ ਛੱਡਦੇ ਸਮਾਨ ਵੀਰ ਪੂਰਾ ਹਨਾ। ਠੀਕ ਹੈ, ਤੇ ਮੰਨ ਕੇ ਚੱਲੋ ਵੀ ਕੇਲੇ ਛਿਲਕੇ ਵੀ ਨਹੀਂ ਛੱਡਦੀ। ਤੇ ਅੱਗੇ ਤੀਜੇ ਨੰਬਰ ਦੇਖੇ ਨੇ ਕਾਲੀ ਜਰਸੀ ਆਪਾਂ,
ਇਹ ਵੀਰੇ ਪਲੂਣ ਵਹਿੜ ਹੈ, ਮੂੰਹੋਂ ਚਾਰ ਦੰਦ।
ਮੂੰਹੋਂ ਚਾਰ ਦੰਦ, ਤੇ ਆ ਗਈ ਆਪਣੀ ਕਾਫੀ ਕਲਰ ਚ ਹਨਾ।
ਹਾਂਜੀ ਹਾਂਜੀ।
ਤੇ ਇਹ ਦਿਨ ਕਹਿ ਕੇ ਲੈ ਜੂ ਅਜੇ
ਦਿਨ ਵੀਰੇ ਇਹ ਵੀ ਪੰਜ ਚਾਰ ਲੈ ਜੂ, ਠੰਡੀ ਦਾ ਕੋਈ ਮੁੱਲ ਨਹੀਂ।
ਪੰਜ ਚਾਰ ਕੁ ਦਿਨ ਸੂਣ ਚ ਬਾਕੀ। ਕਿੰਨਾ ਦੁੱਧ ਮੰਨ ਕੇ ਚੱਲੀਏ ਇਹਦਾ ਆਪਾਂ?
ਦੁੱਧ ਵੀਰੇ ਇਹ ਜੀ ਬੱਛੀ ਦਾ ਅਠਾਰਾਂ ਉੱਨੀ ਕਿਲੋ ਵੀਹ ਕਿਲੋ ਮੰਨ ਲਏ ਬੰਦਾ, ਘੱਟ ਮੰਨ ਲਏ, ਆਪਾਂ ਇਹ ਨਹੀਂ ਕਹਿੰਦੇ ਵੀ ਚੰਗੀ ਬੱਛੀ ਹੈ ਲੱਗਦੀ ਨਾ।
ਠੀਕ ਆ, ਠੰਡੀ ਵਾਧੂ ਆ ਹਨਾ।
ਮੈਂ ਕਿਹਾ
ਸੋ ਦੇਖੋ ਲੱਤ ਚੱਕ ਲਈ, ਪੂਛ ਵੀ ਚੱਕ ਲਈ ਜਮਾ, ਤੇ ਗੁਣਾਂ ਦੀ ਗੁਥਲੀ ਹੋਈ ਆ। ਧੋਰੀ ਭਰਾ ਬਾਹਰ ਨੂੰ। ਸੋ ਕੱਦ ਕਾਠ ਦੇ ਵਿੱਚ ਆ ਤੇ ਜਿੰਦ ਜਾਨ ਵਾਲੀ ਵਹਿੜ ਆ, ਮੂੰਹੋਂ ਚਾਰ ਦੰਦ, ਪਲੂਣ ਪਹਿਲਾ ਸੂਆ ਸੂੰਦੀ ਪਈ ਆ, ਦਿਨ ਪੰਜ ਚਾਰ ਕਜੇ ਕੱਢਦੀ ਆ।
ਮੂੰਹੋਂ ਚਾਰ ਦੰਦ ਆ ਬਾਈ। ਹਾਂਜੀ ਹਾਂ
ਸੋ ਦੇਖੋ ਮੱਥੇ ਤੇ ਟੋਆ ਵਗੈਰਾ ਇਹਦੇ, ਕੰਨ ਵਗੈਰਾ ਇਹਦਾ, ਤੇ ਬੋਦੀ ਵਗੈਰਾ ਚੰਗੀ ਆ। ਕਾਫੀ ਕਲਰ ਵਾਲੀ ਜਰਸੀ ਆ ਗਈ ਇਹ, ਪੂਰੀ ਸਾਫ ਸੁਥਰੀ, ਸੀਲ ਠੰਡੀ ਦਾ ਕੋਈ ਅੰਤ ਨਹੀਂ, ਵਾਜਬ ਬਿਲਕੁਲ ਰੇਟ ਹੋਊਗਾ। ਅਠਾਰਾਂ ਸਤਾਰਾਂ ਅਠਾਰਾਂ ਸਤਾਰਾਂ ਨਾਰਮਲ ਆਰਾਮ ਨਾਲ ਚੱਲੂਗੀ। ਤੇ ਗੱਭਣ ਆ, ਸੂਣ ਚ ਪੰਜ ਸੱਤ ਦਿਨ ਲੈਂਦੀ ਆ ਹਜੇ।
ਬਿਲਕੁਲ।
ਸੋ ਦੇਖੋ ਸਾਫ ਸੁਥਰੀ, ਬਾਕੀ ਕੱਦ ਕਾਠ ਵੀ ਚੰਗਾ, ਇਹ ਨਹੀਂ ਗੱਲ ਕੀ ਛੋਟੀ ਆ, ਜਿੰਦ ਜਾਨ ਵਾਲੀ ਰਾਜੀ ਪਲੀ ਪੁਲੀ ਵਹਿੜਾ ਪੂਰੀ ਜਮਾਂ। ਤੇ ਵੀਰੇ ਚੌਥੇ ਨੰਬਰ ਜਿਹੜੀ ਆਪਾਂ ਇਹ ਦੇਖੀ ਜਾਂਦੇ ਆ, ਜਰਸੀ ਥੋੜਾ ਕ੍ਰਾਸ ਆ ਗਈ ਹਨਾ।
ਨਹੀਂ ਬਈ, ਇਹ ਗਰਲੈਂਡੋ ਹੈ।
ਠੀਕ ਹੈ, ਚੱਲ ਗਰਲੈਂਡੋ।
ਹਾਂ, ਅਗਲਾ ਸਰਚ ਕਰੇ ਗਰਲੈਂਡੋ ਹੈ।
ਤੇ ਦਿਨ ਕਹਿ ਕੇ ਲੈਂਦੇ ਸੂਣ ਚ ਅਜੇ
ਦਿਨ ਲੈ ਜੂ ਵੀਰੇ ਇਹ ਬਾਰਾਂ ਤੇਰਾਂ ਦਿਨ ਲੈ ਜੂ ਖੁੱਲੇ।
ਬਾਰਾਂ ਤੇਰਾਂ ਦਿਨ ਸੂਣ ਚ ਬਾਕੀ। ਕਿੰਨਾ ਕੁ ਦੁੱਧ ਮੰਨ ਕੇ ਚੱਲੇ ਬੰਦਾ ਇਹਦਾ?
ਦੁੱਧ ਵੀਰੇ ਨੇ ਪਲੂਣ ਨੇ ਵੀਹ ਕਿਲੋ ਦਿੱਤਾ
ਠੀਕ ਹੈ ਵੀ ਵੀਹ ਤੋਂ ਪਾਰ ਚੱਲੂਗੀ।
ਵੀਰੇ, ਹੁਣ ਤੇਈ ਚੌਵੀ ਕਿਲੋ ਦੁੱਧ ਦਿਊ, ਦੂਜਾ ਸੂਆ ਇੱਕ ਤਾਂ, ਠੀਕ ਹੈ ਕਿ ਨਹੀਂ?
ਠੀਕ ਹੈ,
ਇੱਕ ਜਦੋਂ ਭਰ ਗਈ ਅੱਜ ਹੋਰ ਹੈ ਤੇ ਇਹ ਪੰਜਾਂ ਚਾਰਾਂ ਦਿਨਾਂ ਨੂੰ ਹੋਰ ਹੋਊ ਝੋਲੀ ਵੀਰੇ।
ਠੀਕ ਹੈ, ਲੈਂਦੀ ਆ ਹਫ਼ਤਾ ਖੰਡ ਹਜੇ,
ਐ ਮੰਨ ਤੇਰਾਂ ਚੌਦਾਂ ਦਿਨ ਨਹੀਂ, ਮੈਂ ਕਿਹਾ ਜਮਾ ਸ਼ਹਿ ਤੋਂ
ਤੇ ਮਾਰਦੀ ਗੂੰਦੀ ਹੋ ਜਾਵਾਂ ਹਜੇ। ਤੇ ਜੇ ਕੋਈ ਵੀਰ ਸੌ ਡੇਢ ਸੌ ਕਿਲੋਮੀਟਰ ਤੇ ਅਜੇ ਥਣਾ ਲਈ ਓਕੇ ਹੋ।
ਗਾਰੰਟੀ ਹੈ ਵੀਰੇ ਆਪਣੀ,
ਠੀਕ ਹੈ, ਤੇ ਹਫ਼ਤਾ ਲੈਂਦੀ ਆ, ਰੇਟ ਵਾਜਬ ਹੋ।
ਰੇਟ ਜਾਇਜ਼ ਹੋਣਗੇ।
ਧੂਰੀ ਭਰਾ ਨੂੰ। ਸੋ ਚੌਥੇ ਨੰਬਰ ਤੇ ਵਹਿੜ ਦੇਖ ਸਕਦੇ ਹੋ। ਸੋ ਵੀਰੋ ਚੌਥੇ ਨੰਬਰ ਵਾਲੀ ਵਹਿੜ ਦੇਖ ਸਕਦੇ ਹੋ, ਦੂਸਰਾ ਸੂਆ ਸੂੰਦੀ ਪਈ ਆ ਤੇ ਪੂਰੀ ਝੋਲੀ ਵਾਲੀ ਵਹਿੜ ਆ ਤੇ ਹਵਾਨਾ ਬਿਲਕੁਲ ਕੰਪੈਕਟ ਹੈ ਇਹਦਾ। ਸੋ ਇਹ ਨਹੀਂ ਗੱਲ ਟੁੱਟਵਾਂ ਲੇਵਾ, ਕੱਦ ਕਾਠ ਪੂਰਾ ਚੰਗਾ, ਸਾਫ ਸੁਥਰਾ, ਜਿੰਦ ਜਾਨ ਵਾਲੀ ਗਰਲੈਂਡੋ ਚ ਆ ਗਈ ਇਹ। ਦੇਖੋ ਮੂੰਹ ਮੱਥਾ ਤੇ ਝਾਲਰ ਵਗੈਰਾ ਦੇਖੋ ਇਹਦੀ, ਤੇ ਬਾਕੀ ਥਣਾ ਦਾ ਸਾਈਜ਼ ਦੇਖੋ ਕਿਆ ਬਾਤਾਂ, ਹਵਾਨੇ 'ਚ ਨਾੜਾਂ ਵਗੈਰਾ ਚੰਗੀਆਂ ਸੋਹਣੀਆਂ ਦਿਖਾਈ ਦਿੰਦੀਆਂ। ਘਰ ਦੁੱਧ ਪੀਣ ਨੂੰ ਵਹਿੜ ਇਹੋ ਜਿਹੀ ਨਜ਼ਾਰੇ ਦੇ ਦਿੰਦੀ ਆ ਜਮਾਂ। ਵੀਹ ਕਿਲੋ ਦੁੱਧ ਵੀ ਆਰਾਮ ਨਾਲ ਦੇਗੀ, ਦਸ ਕਿਲੋ ਡੰਗ ਦਾ ਤੇ ਮੁੱਕਣਾ ਨਹੀਂ। ਜੇ ਮੱਝ ਦੀ ਫੈਟ ਅੱਠ ਆਉਂਦੇ ਤਾਂ ਇਹਦੀ ਮੰਨ ਕੇ ਚੱਲ ਸੱਤ ਜਾਂ ਪੌਣੇ ਸੱਤ ਆਊਗੀ ਆਰਾਮ ਨਾਲ।
ਸੋ ਵੀਰੋ ਦੇਖੋ ਠੰਡੀ ਸੀਲ ਵਾਧੂ ਆ, ਕੋਈ ਅੰਤ ਨਹੀਂ ਇਹਦਾ, ਤੇ ਪੂਰੀ ਸਾਫ ਸੁਥਰੀ ਜਮਾ ਝੋਲੀ
ਆਹ ਵੇਖ ਵੀਰੇ ਚੀਪਾ ਵੀ
ਇਹ ਗੂੰਦ ਆ ਜਮਾ ਹਨਾ ਹਲਦਾ, ਤੇ ਹਫ਼ਤੇ ਨੂੰ ਚੰਗੀ ਬਣੂ ਜਮਾ, ਤੇ ਬਾਕੀ ਠੰਡੀ ਸੀਲ ਵਾਲਾ ਕੋਈ ਅੰਤ ਨਹੀਂ ਇਹਦਾ।
ਗੂੰਦ ਹੁੰਦੀ ਹੈ। ਸਾਰੇ ਥਾਨਾਂ ਦੀ ਭਾਵੇਂ ਦਿਖਾ ਦੇ, ਅਗਲੇ ਨੂੰ ਮਨ ਦੀ ਡੋਰ ਨਾ ਹੋਵੇ।
ਬਸ ਠੀਕ ਆ, ਕੋਈ ਚੱਕਰ ਨਹੀਂ ਆਪਾਂ।
ਹਾਂ ਲੈ,
ਉਹ ਦੇਖੋ ਮਖਿਆਲ ਮਾਰਦੀ ਆ,
ਮੈਂ ਕਿਹਾ ਜਮਾ ਵੀਰੇ ਲੈ।
ਥਣਾ ਦੀ ਓਕੇ ਆ ਜਮਾ ਹਨਾ।
ਹਾਂ, ਮੈਂ ਕਿਹਾ ਗਾਰੰਟੀ ਹੈ ਯਾਰ ਉਹ ਗੱਲ ਦੀ।
ਬਸ ਠੀਕ ਆ,
ਆਪਾਂ ਕਿਹੜਾ ਵੀਰੇ ਇੱਕ ਵੀਡੀਓ ਪਾ ਕੇ ਵੀ ਮੁੜ ਕੇ ਆਪਾਂ ਵੇਚਣੀ ਨੇ।
ਆ ਵਪਾਰ ਦਾ ਕੰਮ ਆ।
ਹਾਂ,
ਤੇ ਅੱਗੇ ਆ ਗਈ ਪੰਜਵੇਂ ਨੰਬਰ ਤੇ ਸਿੰਗਾਂ ਵਾਲੀ ਵੱਛੀ।
ਇਹ ਵੀਰੇ ਸੂਆ ਇਹਦਾ ਪਹਿਲਾ, ਮੂੰਹੋਂ ਛੇ ਦੰਦ
ਠੀਕ ਹੈ, ਕੱਲੇ ਸਿੰਗ ਹੀ ਆ, ਪਰ ਲੇਵਾ ਦੇਖੋ ਕਿਆ ਬਾਤ ਆ ਹਨਾ।
ਬਾਈ, ਐ ਮਨ ਫੱਟੇ ਲਾਈ ਫਿਰਦੀ ਹੈ।
ਸੁਆਹ ਦੇਖੋ ਜਮਾ ਹੁੰਦਾ ਖਬਰਦਾਰ ਲੇਵਾ ਜਮਾ, ਪੂਰੀ ਸੀਲ ਠੰਡੀ ਤੇ ਗਾਡਰ ਵਰਗੀ ਬੈੜ ਇਹਨੂੰ ਕਹਿੰਦੇ ਆ ਜਮਾ। ਤੇ ਕੱਲੇ ਸਿੰਗ ਹੀ ਆ ਬਸ ਇਹਦੇ, ਤੇ ਸਿੰਗਾਂ ਕਰਕੇ ਭਾਅ ਵੀ ਵਾਜਬ ਹੋਊ ਫਿਰ।
ਭਾ ਜਾਏ ਹੁਣ ਵੀਰੇ।
ਠੀਕ ਹੈ, ਤੇ ਗਾਲਾ ਗੂਲਾ ਵੀ ਖੜੀ ਕਰੀ ਜਾਂਦੀ ਆ ਹਨਾ ਇਹ ਤਾਂ।
ਮੈਂ ਕਿਹਾ ਵੀਰੇ ਕੋਈ ਦਿੱਕਤ ਨਹੀਂ, ਭੋਰਾ ਵੀ ਜਿੱਧਰ ਮਰਜ਼ੀ ਭਾਵੇਂ ਖੁੱਲੀ ਫਿਰਦੀ ਹੈ।
ਕਿੰਨਾ ਦੁੱਧ ਮੰਨ ਕੇ ਬੰਦਾ ਲਵੇ ਵੀਰੇ ਇਹਨੂੰ?
ਦੁੱਧ ਵੀਰੇ ਇਹਦਾ ਪੱਚੀ ਕਿਲੋ ਤਾਂ ਮੰਨ ਕੇ ਲੈ ਕੇ ਜਾਣਾ।
ਠੀਕ ਹੈ, ਬਾਕੀ ਕੱਦ ਕੁੱਦ ਜਿੰਦ ਜਾਨ ਚੰਗੀ ਆ।
ਹਾਂ, ਆਪਾਂ ਤੀਹ ਪੈਂਤੀ ਨਹੀਂ ਕਹਿੰਦੇ, ਪੱਚੀ ਕਿਲੋ ਮੰਨ ਕੇ ਲੈ ਕੇ ਜਾਣਾ।
ਤੇ ਬਾਕੀ ਥਣ ਦੇਖੋ ਆ ਕਿਆ ਬਾਤ ਆ, ਪੂਰਾ ਮੋਟਾ ਸਾਫ ਸੁਥਰਾ ਥਣ ਜਮਾ, ਰੂਟਾਵੇਟਰ ਦੀ ਖੁਰਪੀ ਵਰਗਾ ਮੋਟਾ ਥਣ ਲੱਗਿਆ ਵਾ। ਤੇ ਦਿਨ ਕੈਕ ਲਗਭਗ ਲੈਂਦੀ ਆ ਇਹ?
ਦਿਨ ਵੀਰੇ ਬਸ ਇੱਕ ਦੋ ਨੂੰ।
ਇੱਕ ਦੋ ਦਿਨ ਸੂਣ ਚ ਬਾਕੀ, ਤੇ ਪਲੀ ਵੀ ਥੱਲੋਂ ਲੇਵੇ ਦੀ ਬਹੁਤ ਸਾਫ ਸੁਥਰੀ ਆ। ਸੋ ਦੇਖੋ ਲੇਵਾ ਇਹਦਾ ਪੂਰੀ ਸਾਫ ਸੁਥਰੀ ਤੇ ਜਿੰਦ ਜਾਨ ਵਾਲੀ ਵਹਿੜ ਆ, ਤੇ ਥਣ ਬਹੁਤ ਸੋਹਣਾ ਲੱਗਿਆ ਵਾ, ਹੱਥੀ ਚਵਾਈ ਵਾਲਾ, ਚਾਹੇ ਜਵਾਕ ਚੋਈ ਜਾਵੇ ਚਾਰ ਸਾਲ ਦੇ ਨੂੰ ਉਹੋ ਜਿਹਾ ਥਣ ਲੱਗਿਆ ਵਾ ਚੋਣ ਦਾ, ਇਹਨੂੰ ਕਹਿੰਦੇ ਨਜ਼ਾਰਾ ਆਉਂਦਾ। ਧਾਰ ਸਿੱਖਣੀ ਹੋਵੇ ਇਹੋ ਜਿਹੇ ਥਣ ਤੇ ਸਿੱਖੀ ਜਾਂਦੀ ਹੈ ਜਮਾਂ। ਤੇ ਸਾਫ ਸੁਥਰੀ ਰਾਜੀ ਪਲੀ ਪੁਲੀ ਵੀ ਬਹੁਤ ਆ, ਦਿਨ ਲਗਭਗ ਇੱਕ ਦੋ ਕੱਢਦੀ ਆ ਹਨਾ।
ਹਾਂ,
ਠੀਕ ਹੈ ਜੀ, ਬੰਨ ਲਓ ਇਹਨੂੰ। ਹਾਂਜੀ ਵੀਰੇ, ਨੰਬਰ ਦੁਬਾਰੇ ਬੋਲ ਦਿਓ ਆਪਣਾ।
ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ ਜੀ, ਪਿੰਡ deepgarh, ਜ਼ਿਲ੍ਹਾ BARNALA, ਵਿਧਾਤਾ ਰੋਡ ਤੇ ਘਰ, ਨਾਮ ਸੁਖਜਿੰਦਰ ਸਿੰਘ।
ਪਿੰਡ deepgarh, ਜ਼ਿਲ੍ਹਾ BARNALA, ਨਾ ਨਾਮ ਸੁਖਜਿੰਦਰ ਸਿੰਘ ਹੈ ਨਾ। ਸੋ ਕਿਸੇ ਵੀਰ ਦੇ ਕੋਈ ਵੀ ਵੈੜ ਪਸੰਦ ਹੋਵੇ ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।